ਇਧਰ ਲੱਗ ਗਿਆ, ਉਹ ਨਹੀਂ ਮਾਰਦਾ ਯਾਰ। ਓਏ ਮਿਸ਼ਤਾਈ, ਤੇਰੀ ਸੌ ਨਹੀਂ ਮਾਰਾਂਗਾ। ਇਸ ਕਰਕੇ ਜੇ ਤੈਨੂੰ ਮੈਂ ਕਹਿਣਾ ਮਾਲਿਸ਼ ਕਰ। ਹਾਂ ਜੱਕੂ।
ਬੜੀਆਂ ਮੀਮਸ ਹੀ ਬਣਾਤੀਆਂ ਦੋ ਦਿਨ ਤੇ ਲੋਕਾਂ ਨੇ।
ਕੀ ਬਣਾਤੀ ਆ ਮੇਮ?
Memes, memes.
ਅੱਛਾ, ਮੇਮ। ਮੈਂ
ਉਸਤਾਦ ਜੀ ਹੈਗੇ ਆ, ਸਾਡੇ ਪਿਓ ਸਮਾਨ ਹੈਗੇ ਆ।
ਹੈ।
ਹਾਈਟ ਵਧੀ ਥੋੜੀ ਜਿਹੀ।
ਹਾਈਟ ਵਧੀਆ।
ਛੇ ਫੁੱਟ।
ਕਿੰਨੇ ਫੁੱਟ ਹਾਈਟ ਵਧੀ ਆ?
ਛੇ ਫੁੱਟ।
ਛੇ। ਗਈ ਹੋਣੀ ਨਾ ਪਹਿਲਾਂ ਵੀ ਕਿਤੇ ਪੱਥਰ ਚੱਟੇ ਹੋਣੇ ਨੇ।
ਮੱਛੀ ਪੱਥਰ ਚੱਟ ਪੱਥਰ ਚੜ੍ਹ ਕੇ ਵਾਪਸ ਆਉਂਦੀ ਹੈ। ਇੱਥੇ ਹੈਗੀ ਆ ਉਸਤਾਦ ਤੇ ਸ਼ਾਗਿਰਦੀ ਬਰਕਰਾਰ ਹੈਗੀ ਆ ਤੇ ਬਰਕਰਾਰ ਰਹਿਣੀ ਆ। ਜੋ ਮਰਜ਼ੀ ਕਰ ਲਾ, ਮੇਰੇ ਨਾਲ ਫ੍ਰੀ ਵੇਟ ਆਇਆ।
ਕਿਆ ਬਾਤ, ਤਾਲੀਆਂ।
ਮੈਂ ਕਿਸੇ ਦੇ ਕਹਿਣ ਤੇ ਕਿਉਂ ਵੇਟ ਲਾਵਾਂ? ਇਦਾਂ ਹੁੰਦੇ ਆ, ਕਦੀ ਦਾਦੇ ਦੀਆਂ, ਕਦੀ ਪੋਤੇ ਦੀਆਂ। ਚਾਰ ਦਿਮਾਗ ਦੇ ਇੱਥੇ ਮਾੜੇ ਬੋਝ ਪਾ, ਇੱਥੇ ਮਾੜੇ ਬੋਝ ਪਾ।
ਮਾਸਕ।
ਮਾਸਕਸ।
ਕੱਪੜਾ ਗਿਆ ਸੀ ਤੁਸੀਂ।
ਹਾਂ, ਕਿਤੇ ਮੇਰੇ ਘਰ ਆ, ਮੇਰਾ ਮੋਟਰਸਾਈਕਲ ਸਾਫ਼ ਕਰ, ਮੇਰੇ ਪੈਰ ਘੁੱਟ, ਮੇਰਾ ਜਿਮ ਸਾਫ਼ ਕਰ। ਥ੍ਰੀ।
ਸਟਾਰਟ।
ਹਾਂ, ਬਤਾ ਦੀ।
ਤੀਹ ਸੈਕਿੰਡ ਤੇ ਬਤਾਲੀ।
ਇਹ ਰੁਕਦਾ ਨਾਲ ਹੈਨਾ। ਇਹ ਰੈਗੂਲਰ ਜਦੋਂ ਮੈਂ ਵੇਖਣ ਡਿਆ ਭਾਈ ਨੂੰ ਆ ਦੋ ਹਜ਼ਾਰ ਪੰਜ ਛੇ ਦਾ, ਇਹ ਉਦੋਂ ਵੀ ਇਦਾਂ ਦੇ ਤੇ ਹੁਣ ਵੀ ਇਦਾਂ ਦੇ ਆ। ਨਾ ਬੋਲਣਾ, ਭੌਂਕਣਾ, ਭੌਂਕੀ ਜਾਣਾ, ਨੂੰ ਕਿਸੇ ਦੇ ਕਿਸੇ ਪਰਵਾਹ ਨਹੀਂ ਹੈਗੀ।
ਇੱਕ ਵਾਰੀ ਤਾਲੀਆਂ ਹੋਈਆਂ ਉਸਤਾਦ ਜੀ ਦੇ ਨਾਮ ਤੇ।
ਆਹ ਬੰਦਾ ਸੁਨਿਆਰਾ ਵਾ, ਮੈਂ ਇਹਨੂੰ ਕਹੂੰਗਾ ਟਮਾਟਰ ਦੇ ਦੇ ਕਿਲੋ, ਟਮਾਟਰ ਥੋੜੀ ਵੇਚਦਾ ਉਹ। ਟੇਬਲ ਜਿਹੜੇ ਵੀ ਭਾਜੀ ਆ, ਆਪਣੇ ਡੈਡੀਆਂ ਨਾਲ ਮੇਰੇ ਚੈਲੰਜ ਪਾਇਆ ਕਰੋ, ਫਿਰ ਮੈਂ ਵੇਖਾਂ ਕੀ ਆ। ਤੇ ਪ੍ਰਮਾਤਮਾ ਕਹਿੰਦੇ ਸੱਚੇ ਮਾਰਗ ਚੱਲਦੇ ਉਸਤਤ ਕਰੇ ਜਾਣ। ਹੋਰ ਕਿਹੜਾ ਡੋਲਾ ਕੋਈ ਮਾਰ ਖੁਰਕੀ ਨਾ ਐਦਾਂ ਦਸ ਖਾਨਾ ਪੀਜੇ ਪੂਜੇ ਬੰਦ ਕਰਤੇ ਆ।
ਹਾਂ, ਕਰਦੇ ਆ।
ਕਿੰਨੇ ਕਿਲੋ ਭਾਰ ਘਟਿਆ? ਜਰਾ ਉੱਚੀ ਬੋਲ।
ਪਚਵੰਜਾ ਕਿਲੋ।
ਕੀ ਗਲਤੀ ਹੋਈ ਦੱਸੋ? ਤੁਹਾਡੀ ਦੋ ਲੱਖ ਵੀਡੀਓ ਚੱਲ ਗਈ ਆ, ਇਹਦਾ ਮਤਲਬ ਕਿ ਦੋ ਲੱਖ ਦੇ ਵਿੱਚ ਹੀ ਓਕੇ ਰਿਪੋਰਟ ਹੋ ਗਿਆ?
ਨਹੀਂ ਸਰ, ਸੌਰੀ।
ਸੌਰੀ ਨਹੀਂ ਆ, ਕੀ ਹੋਇਆ ਦੱਸ ਨਾ, ਸੌਰੀ ਕਿੱਥੇ ਹੋਈ ਆ?
ਮਤਲਬ ਮੇਰੀ ਭਾਜੀ ਤੁਸੀਂ ਵੀਡੀਓ ਪਾਈ ਤੇ ਮੇਰੇ ਦੋ ਲੱਖ ਵਿਊ ਚਲੇ ਗਏ।
ਹੰਕਾਰ ਆ ਗਿਆ ਮਾੜਾ ਜਿਹਾ?
ਨਹੀਂ ਸਰ।
ਹਾਂ।
ਮੇਰੇ ਕੋਲ ਥੋੜੀ ਗਲਤੀ ਹੋ ਗਈ ਸੀ ਸਰ, ਸੈਟਰਡੇ ਨਾ।
ਸ਼ਾਗਿਰਦ ਉਹ ਹੁੰਦਾ ਜਿਹੜਾ ਉਸਤਾਦ ਦਾ ਕਹਿਣਾ ਮੰਨੇ।
ਤੁਹਾਡੀ ਗੱਲ ਮੰਨਣੀ ਸੀ।
ਵੇਖੋ, ਮੈਂ ਤੁਹਾਨੂੰ ਕਹਾਂਗਾ ਤੂੰ ਮੇਰਾ ਸ਼ਾਗਿਰਦ ਤਾਂ ਪਾਸ ਆ ਤੇ ਕੋਠੇ ਤੋਂ ਛਾਲ ਮਾਰ ਦੇ। ਮੈਂ ਪਾਗਲ ਆ? ਮੇਰੇ ਦਿਮਾਗ ਨੂੰ ਉਸੇ ਕੋਠੇ ਤੋਂ ਛਾਲ ਮਾਰ ਕੇ ਲੱਤ ਟੁੱਟ ਜੇ, ਦੋ ਲੱਖ ਰੁਪਏ ਤੇ ਮੈਂ ਲਾਉਣਾ, ਉਹ ਇੱਕ ਰਮਜ ਹੁੰਦੀ ਆ। ਇਸ ਕਰਕੇ ਜੇ ਤੈਨੂੰ ਮੈਂ ਕਹਿਣਾ ਮਾਲਿਸ਼ ਕਰ, ਧੁੱਪ ਸੇਕ, ਤੈਨੂੰ ਪਤਾ ਨਹੀਂ ਉਹਦੇ ਨਾਲ ਬੋਡੀ ਕੀ ਖੁੱਲਣੀ ਅੱਜ। ਸਮਝਦਾ ਮੇਰੀ ਗੱਲ? ਹਾਂ, ਸਾਰੇ ਕੰਨ ਮੰਨ ਕੇ ਸੌਰੀ। ਹਾਂ ਜੱਕੂ।
ਇੱਧਰ ਵੇ।
ਤੇਰੀਆਂ ਵੀਡੀਓ ਬੜੀਆਂ ਜੋੜ ਡਈਆਂ।
ਬੜੀਆਂ ਮੀਮਸ ਹੀ ਬਣਾਤੀਆਂ ਦੋ ਦਿਨ ਤੇ ਲੋਕਾਂ ਨੇ।
ਕੀ ਬਣਾਤੀਆਂ ਮੇਮ?
Memes, memes.
ਅੱਛਾ, ਮੇਮ। ਮੈਂ ਮੇਮਾ ਬਣਾ।
ਨਹੀਂ ਨਹੀਂ, ਮੀਮਸ।
ਮੀਮਸ।
ਹਾਂਜੀ।
ਅੰਗਰੇਜ਼ੀ ਦੇ ਵਰਡ ਹੀ ਬੜੇ ਤੁਹਾਡੇ ਭਰਾ।
ਸੋ ਮਿੱਤਰੋ, ਮੁੰਡੇ ਦੇ ਮੀਮਸ ਬਣਨ ਲੱਗ ਗਈਆਂ, ਇੰਨਾ ਵਾਇਰਲ ਹੋ ਗਿਆ ਵਾ। ਤੁਹਾਨੂੰ ਪਤਾ ਮੀਮਸ ਉੱਤੇ ਬਣਦੀਆਂ ਜੋ ਇੱਕ ਫੇਮਸ ਬੰਦਾ ਹੁੰਦਾ ਹੈ, ਫੇਮਸ ਪਰਸਨੈਲਿਟੀ। ਤੇ ਹੁਣ ਇੱਥੇ ਮੀਮਾਂ ਬਣਨ ਲੱਗ ਗਈਆਂ ਤੇ ਇਹ ਸਾਡੇ ਜਿਮ ਦਾ ਮੈਂਬਰ ਆ, ਤੁਸੀਂ ਦੇਖ ਸਕਦੇ ਹੋ। ਕੀ ਕਹਿਣਾ ਚਾਹੁੰਦਾ ਫੇਮਸ
ਬੰਦਾ ਤੇ ਪੰਜਾਬੀ ਆ ਤੇ ਮੇਮਾਂ ਕਿੱਦਾਂ ਬਣ ਗਈ?
ਦੱਸ ਫਿਰ ਕੀ?
ਦੱਸ ਤੂੰ ਬੋਲਾਂ ਜਦੋਂ ਮੈਂ ਵਲੌਗ ਚੱਲਣ ਡਿਆ।
ਮੈਂ ਕਿਹਾ ਮਤਲਬ ਮੈਂ ਰਾਹ ਜਾਂਦੇ ਮੈਨੂੰ ਦੋ ਕੁ ਵਾਰੀ ਕਿਸੇ ਨੇ ਖਿਲਾਰਿਆ ਕਿ ਭਾਜੀ ਤੁਸੀਂ ਇੱਥੇ ਜਾਂਦੇ ਆ, ਜਿਮ ਜਾਂਦੇ? ਮੈਂ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਆਟੋਗ੍ਰਾਫ ਮੰਗੇ ਆ। ਓਏ ਜੀ ਉਸਤਾਦ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ।
ਅਸਲ 'ਚ ਨਾ ਉਹ ਜਿਹੜੀ ਤੂੰ ਚਪੇੜ ਮਾਰੀ ਨਾ, ਉਹ ਐਂਡ ਹੀ ਕੰਮ, ਪਰ ਕੁਛ ਕਰਕੇ ਵੀ ਖਾਣਾ।
ਚਲੋ,
ਇਹ ਨਾ ਮੈਂ ਕੱਲੀਆਂ ਮੇਮਾਂ ਬਣਾਉਣ ਜੋਗੇ ਰਹਿ ਜਾਓ, ਮੁੜ ਕੇ ਗੋਰੇ ਆਏ ਨੇ ਬਾਹਰੋਂ, ਤੁਸੀਂ ਮੇਮਾਂ ਲਈ ਫਿਰੋ। ਠੀਕ ਆ, ਹਾਂ, ਬੋਡੀ ਬਣਾਉਣੀ ਹੁਣ।
ਰਾਜੀ ਆ ਤੁਸੀਂ ਕਹਿੰਦੇ ਸੀ ਮੋਟੋ ਹੈਗਾ ਤਾਂ ਬੜਾ ਵਧੀਆ ਮੋਟੋ ਵਾ ਜਿਹੜਾ ਹੋਣਾ ਚਾਹੀਦਾ ਸਾਰਿਆਂ ਨੂੰ।
ਮੋਟਾ
ਮੋਟੇ ਮਤਲਬ ਕਿ ਜੋ ਇਹ ਚਾਹੁੰਦਾ ਵਾ
ਮੋਟਿਵ
ਮੋਟੋ
ਇਹ ਕਹਿੰਦਾ ਮੈਂ ਸਰੀਰ ਬਣਾਉਣਾ ਤੇ ਪੈਸਾ ਕਮਾਉਣਾ
ਸਰੀਰ ਬਣਾਉਣਾ, ਪੈਸਾ ਕਮਾਉਣਾ।
ਸਹੀ ਤਰੀਕੇ ਨਾਲ। ਸਰੀਰ ਗਲਤ ਤਰੀਕੇ ਨਾਲ ਬਣਾਉਣਾ ਤੇ ਪੈਸਾ ਗਲਤ ਤਰੀਕੇ ਨਾਲ ਬਣਾਉਣਾ। ਸਰੀਰ ਸਰੀਰ ਬਣਾਉਣਾ slow and steady win the race, ਤੇ ਪੈਸਾ ਕਮਾਉਣਾ ਏਜ ਨਾਲ। ਸਰੀਰ ਵਾਲੇ ਬੰਨੇ ਏਜ ਨਹੀਂ ਚਲਾ ਸਕਦੇ ਆਪਾਂ, ਠੀਕ ਆ?
ਇੱਕ ਮੈਂ ਮੈਸੇਜ ਦੇਣਾ
ਲੰਬਾ ਮੈਸ ਕਰ
ਔਨ ਕਲੋਜ਼।
ਸਾਰਿਆਂ ਨੂੰ, ਇੱਕ ਨਾ ਮੈਸੇਜ ਹੈਗਾ। ਕਈ ਲੋਕ ਵੀਡੀਓਜ਼ ਪਾਉਂਦੇ ਆ ਬਿਨਾਂ ਕਿਸੇ ਨੂੰ ਵੇਖੇ ਸਮਝੇ ਪਰਖੇ, ਨਾ ਉਹਨੂੰ ਮਿਲਦੇ ਆ ਤੇ ਐਵੇਂ ਵੀਡੀਓਜ਼ ਪਾ ਦਿੰਦੇ ਆ। ਹੁਣ ਇਹ ਦੇਖੋ ਕਿ ਉਸਤਾਦ ਜੀ ਹੈਗੇ ਆ, ਸਾਡੇ ਪਿਓ ਸਮਾਨ ਹੈਗੇ ਆ। ਉਸਤਾਦ ਜੀ ਨੇ ਬੱਤੀ ਸਾਲ ਦਾ ਤਜਰਬਾ ਹੈਗਾ ਵਾ, ਉਹਨਾਂ ਨੂੰ ਪਤਾ ਵਾ ਕਿਵੇਂ ਐਕਸਰਸਾਈਜ਼ ਲਾਣੀ ਆ, ਕਿਵੇਂ ਆਪਣੀ ਲਾਈਫ ਨੂੰ ਬੈਲੈਂਸ ਕਰਨਾ, ਕਿਸੇ ਦੀ ਚੁੱਕਣਾ ਵਿੱਚ ਤੇ ਆਉਣਾ ਹੀ ਨਹੀਂ ਨਾ, ਕਿਉਂ ਕਿਵੇਂ ਕਿਸੇ ਨੂੰ ਫੇਮ ਦੇਣੀ ਆ। ਲੋਕੀ ਲੈਂਦੇ ਆ ਫੇਮ। ਇੱਕ ਦੇ ਬੰਦੇ ਨੇ ਸਭ ਤੋਂ ਵੱਡੀ ਗਲਤੀ ਕੀਤੀ, ਉਸਤਾਦ ਜੀ ਦੀ ਫੋਟੋ ਨਹੀਂ ਲਾਈ। ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਆਪਾਂ ਕਿਸੇ ਨੂੰ ਐਵੇਂ ਨਾਮ ਲੈ ਕੇ ਕਹਿਣਾ ਨਹੀਂ ਚਾਹੁੰਦੇ। ਅਗਲਾ ਚੜੇ ਨਾ ਚੜੇ ਕੁਛ ਨਹੀਂ, ਸਾਨੂੰ ਉਹਨਾਂ ਦਾ ਕੋਈ ਮਤਲਬ ਨਹੀਂ, ਨਾ ਉਸਤਾਦ ਜੀ ਨੂੰ ਆ, ਨਾ ਉਸਤਾਦ ਜੀ ਕਿਸੇ ਜਿਮ ਦਾ ਨਾਮ ਲੈਂਦੇ ਆ। ਤੇ ਬੜੇ ਲੋਕੀ ਐਵੇਂ ਉਸਤਾਦ ਜੀ ਬਾਰੇ ਕਹਿੰਦੇ ਨੇ, ਸਾਨੂੰ ਪਤਾ ਕੀ ਹੈ। ਤੁਸੀਂ ਜਿਮ ਆਓ, ਸਾਡੇ ਨਾਲ ਮਿਲੋ ਵਰਤੋ, ਸਾਨੂੰ ਤੁਹਾਨੂੰ ਪਤਾ ਲੱਗੇਗਾ। ਬਾਕੀ ਕਹਿੰਦੇ ਨੇ ਕਿ
ਬੈਲਟਾਂ ਮਾਰਦੇ ਆ, ਛਿੱਤਰ ਮਾਰਦੇ ਆ।
ਮੱਛ ਮੱਛੀ, ਹਾਂਜੀ, ਬੈਲਟਾਂ ਮਾਰਦੇ ਆ, ਛਿੱਤਰ ਮਾਰਦੇ ਆ।
ਅੱਛਾ, ਮੱਛੀ ਤੂੰ ਵੀ ਪਹਿਲਾਂ ਕਿ ਜਿਮ ਗਿਆ? ਮੱਛੀ ਵਾਲੀ ਗੱਲ ਬੋਲ ਦੇ। ਅੱਛਾ, ਗਈ ਹੋਣੀ ਨਾ ਪਹਿਲਾਂ ਵੀ ਕਿਤੇ ਪੱਥਰ ਚੱਟੇ ਹੋਣੇ ਨੇ।
ਮੱਛੀ ਪੱਥਰ ਚੱਟ ਪੱਥਰ ਚੜ੍ਹ ਕੇ ਵਾਪਸ ਆਉਂਦੀ ਹੈ ਨਾ। ਇਹ ਜਿਮ ਦਾ ਹਿਸਾਬ ਬਾਕੀ ਜਿੰਮਾਂ ਨਾਲੋਂ ਤਾਂ ਬਿਲਕੁਲ ਨਹੀਂ ਹੈਗਾ। ਜੋ ਇੱਥੇ ਹੈਗਾ ਵਾ ਉਹ ਕਿਤੇ ਹੋਰ ਨਹੀਂ ਹੈਗਾ। ਬਾਕੀ ਜਿੰਮਾਂ ਦਾ ਮੈਨੂੰ ਪਤਾ ਵਾ ਕੀ ਹਾਲ ਹੈਗਾ ਵਾ, ਕੋਚਿਸ ਕਿੱਥੇ ਹੈਗੇ ਨੇ, ਕੀ ਕਰਦੇ ਨੇ, ਕਿਵੇਂ ਗਾਈਡ ਕਰਦੇ। ਇੱਥੇ ਕਾਫੀ ਮੁੰਡੇ ਹੈਗੇ ਜਿਹੜੇ ਪੱਥਰ ਚੜ੍ਹ ਕੇ ਵਾਪਸ ਆਏ ਆ। ਇੱਥੇ ਹੈਗੀ ਆ ਉਸਤਾਦ ਤੇ ਸ਼ਾਗਿਰਦੀ ਬਰਕਰਾਰ ਹੈਗੀ ਆ ਤੇ ਬਰਕਰਾਰ ਰਹਿਣੀ ਆ। ਉਸਤਾਦ ਜੀ ਨੇ ਕਿਹਾ ਜੇ ਉਸਤਾਦ ਸ਼ਾਗਿਰਦੀ ਖਤਮ ਹੋ ਗਈ ਤੇ ਜਿਮ ਬੰਦ ਕਰ ਦਾਂਗਾ ਮੈਂ। ਮੈਂ ਪੰਜ ਘੰਟੇ ਜਿਮ ਖੋਲ੍ਹਣਾ, ਖਾਸ ਚੇਲੇ ਹੋਣਗੇ, ਵਰਕਆਊਟ ਕਰਾਂਗਾ ਤੇ ਚੱਲ ਜਾਣਾ। ਤੇ ਇਹ ਸੋਚੋ ਕਿ ਉਸਤਾਦ ਜੀ ਨੂੰ ਪੈਸਿਆਂ ਦਾ ਕੋਈ ਮਤਲਬ ਹੀ ਨਹੀਂਗਾ। ਆਪਾਂ ਤਗੜੇ ਹੈਗੇ ਆ ਉਸਤਾਦ ਜੀ ਕਰਕੇ। ਮੈਂ ਉਹ ਬੰਦੇ ਨੂੰ ਚੈਲੰਜ ਦਿੰਦਾ ਵਾਂ, ਜਿੰਨੇ ਮਰਜ਼ੀ ਟੀਕੇ ਲਾਣੇ ਲਾ ਲਾ, ਜੋ ਮਰਜ਼ੀ ਕਰ ਲਾ, ਮੇਰੇ ਨਾਲ ਫ੍ਰੀ ਵੇਟ ਆਇਆ।
ਕਿਆ ਬਾਤ, ਤਾਲੀਆਂ।
ਦੂਜੀ ਗੱਲ,
ਪਤਾ ਕੀ ਆ, ਚੇਲੇ ਕਰਨ ਵੇਖੋ, ਮਹਾਰਾਜ ਦੀ ਕਿਰਪਾ ਨਾਲ ਮੈਂ ਗਾੜੀ ਇੰਟਰਨੈਸ਼ਨਲ ਜਾਣ ਡਿਆ ਹਨਾ, ਮੇਰੀ ਆਪਣੀ ਗੇਮ ਆ, ਸਾਰਿਆਂ ਦੀ ਆਪਣੀ ਗੇਮ ਆ। ਨਾਲੇ ਮੈਨੂੰ ਇਹ ਹੈਰਾਨਗੀ ਹੁੰਦੀ ਮੈਂ ਕਿਸੇ ਦੇ ਕਹਿਣ ਤੇ ਕਿਉਂ ਲਾਵਾਂ, ਜਦੋਂ ਮੇਰਾ ਤਜਰਬਾ ਵਾ, ਮੈਂ ਵਧੀਆ ਇੱਕ ਬੰਦਾ ਕਹਿਣ ਡਿਆ, ਮੈਂ ਨੈਸ਼ਨਲ ਖੇਡੀ ਆ, ਗਾੜੀ ਮੈਂ ਇੰਟਰਨੈਸ਼ਨਲ ਜਾ ਰਿਹਾ ਵਾਂ, ਮੈਂ ਕਿਸੇ ਦੇ ਕਹਿਣ ਤੇ ਕਿਉਂ ਵੇਟ ਲਾਵਾਂ? ਮੇਰੀ ਮਰਜ਼ੀ ਆ। ਹੁਣ ਕੱਲ ਕੋਹਲੀ ਨਹੀਂ ਚੱਲਿਆ, ਮੈਚ ਤੇ ਜਿੱਤ ਗਏ ਨਾ, ਕੀ ਗੱਲ ਕੋਹਲੀ ਦੀ ਵੈਲਿਊ ਘਟ ਗਈ ਆ? ਇਦਾਂ ਹੁੰਦੇ ਆ, ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ। ਤੁਸੀਂ ਕਦੀ ਵੇਖਿਆ ਮੇਰੀ ਬੈਂਚ ਦਾ ਕਿਹਨੇ ਚੈਲੰਜ ਪਾਇਆ ਹੋਵੇ? ਪਤਾ ਠੋਕਦਾ ਬੜਾ ਗੁੱਲਾ, ਬਹੁਤ ਗੰਭੀਰੀ ਲਿਆਉਂਦਾ ਏ।
ਮੈਂ ਤਾਂ ਜਿਹੜੀ ਗੱਲ ਕਰਨਾ ਥੋੜੇ ਦਿਨ ਪਹਿਲਾਂ ਤੁਹਾਡੇ ਤੋਂ ਚੋਰੀ ਮੈਂ ਵੈਸੇ ਲਾਈ, ਮੈਂ ਦੋ ਸੌ ਲਾ ਗਿਆ ਵੈਸੇ ਹੀ ਸਵੇਰੇ ਸਵੇਰੇ ਖਾਲੀ ਪੇਟ ਜੀ।
ਹਾਂ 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 ਭੱਜ ਕਹਿੰਦਾ ਗਿਆ ਸ਼ਨੀਵਾਰ ਮੀਟ ਲਾ ਲਈ ਇਹਨੇ, ਜਿੰਮ ਆ ਗਿਆ, ਉਹ ਕੱਟ ਗਿਆ।
ਬੰਦੇ ਭੱਜ ਗਏ, ਗੱਲ ਕੱਟ ਗਿਆ ਮੇਰੀ। ਮੈਂ ਤਾਂ ਉਦੋਂ ਗਿਆ ਸੀ ਵੀ ਆਪਣਾ ਲੋਹੇ ਦੇ ਚਲੇ
ਰੰਧਾਵਾ ਸਾਹਿਬ ਨੇ ਉਦੋਂ ਕਿਹਾ ਤੈਨੂੰ ਕਿ ਸ਼ਾਗਿਰਦੀ ਬੜੀ ਔਖੀ ਹੈ। ਜਦੋਂ ਮੈਂ ਤੈਨੂੰ ਕਿਹਾ ਵੀ ਤੂੰ ਕੀ, ਤੂੰ ਕਿਹਾ ਸਰ ਸ਼ਨੀਵਾਰ ਕੀ ਲਾਈਏ, ਸ਼ਨੀਵਾਰ ਕੱਢ ਦੇ ਕੋਲ, ਤੂੰ ਕਿਹਾ ਸ਼ਨੀਵਾਰ ਕੀ ਲਾਈਏ, ਮੈਂ ਕੀ ਕਿਹਾ ਸੀ? ਦੱਸ ਬਲੌਗ ਦੱਸ ਕੀ ਕਰਨਾ ਸ਼ਨੀਵਾਰ ਦੱਸ।
ਸਰ ਜੀ, ਗਲਤੀ ਨਾਲ ਸ਼ੋਲਡਰ ਲਾ ਲਏ ਸੀ ਮਾਂ ਕੇ।
ਮੈਂ ਤੈਨੂੰ ਕੀ ਕਿਹਾ ਸ਼ਨੀਵਾਰ ਕੀ ਕਰਨਾ ਤੂੰ?
ਐਕਸਰਸਾਈਜ਼ ਨਹੀਂ ਲਾਣੀ, ਛੁੱਟੀ ਕਰਨੀ।
ਛੁੱਟੀ ਕਰ। ਇਧਰ ਆ, ਇਧਰ ਆ, ਹੁਣੇ ਤੇਰਾ ਦਿਮਾਗ ਪਾ ਲੈਣਾ।
ਹੋਰ ਕੁਛ ਨਹੀਂ ਗਿਆ ਸੀ ਭਾਈ ਨੇ,
ਇਧਰ ਆ, ਲੱਗ ਗਿਆ। ਉਹ ਨਹੀਂ ਮਾਰਦਾ ਯਾਰ, ਓਏ ਮਿਸ਼ਤਾਈ ਤੇਰੀ ਸੌ ਨਹੀਂ ਮਾਰਾਂਗਾ ਆ।
ਚੱਲ ਜਾ ਹੁਣ।
ਉਹ ਨਹੀਂ, ਮੈਂ ਸੱਚੀ ਨਹੀਂ ਮਾਰਨਾ ਯਾਰ, ਪਾਗਲ, ਮੈਂ ਕਿਹੜੀ ਗੱਲੋਂ ਮਾਰਨਾ? ਉਹ ਹੁਣ ਸਾਡੀ ਰਿਲੇਸ਼ਨ ਹੀ ਹੋਰ ਹੋ ਗਿਆ, ਹੁਣ ਉਹ ਮਾਰ ਮੂਰ ਖਤਮ ਹੋ ਗਈ ਆ। ਦੱਸ ਕੀ ਗਿਆ ਸੀ?
ਇਹੋ ਕਿਹਾ ਸੀ ਸੈਟਰਡੇ ਆਉਣਾ ਨਹੀਂਗਾ।
ਗਲਤ ਬੋਲਣ ਡਿਆ। ਮੈਂ ਫੇਰ ਰੰਧਾਵੇ ਨੂੰ ਪੁੱਛ ਲੈਣਾ ਸੀ, ਉਹਨਾਂ ਨੇ ਉਹਨਾਂ ਨੇ ਝੂਠ ਬੋਲਣਾ।
ਹੋਰ ਕੁਛ ਨਹੀਂ ਕਿਹਾ ਸੀ ਭਾਈ ਨੇ।
ਚਾਰ ਦਿਮਾਗ ਦੇ ਇੱਥੇ ਮਾੜਾ ਬੋਝ ਪਾ, ਇੱਥੇ ਮਾੜਾ ਬੋਝ ਪਾ। ਕੀ ਗਿਆ ਸੀ?
ਤੁਸੀਂ ਕਿਹਾ ਸੀਗਾ ਉਹ ਉਹ ਧੁੱਪੇ ਬਹਿਣਾ ਤੇ ਮਾਲਿਸ਼ ਕਰਨੀ ਸੈਟਰਡੇ।
ਮਾਲਿਸ਼ ਕਰਨੀ, ਤੇ ਉਹਨੇ ਕਿਹਾ ਸੀ ਉੱਪਰ ਕੀ ਵਲੇਟਣਾ?
ਮਾਸਕ, ਉਹ ਕੱਪੜਾ ਕਿਹਾ ਸੀ ਤੁਸੀਂ।
ਮਾਸਕਸ ਇੰਗਲਿਸ਼, ਹਾਂ, ਕਿ ਤੇਰੀ ਸਕਿਨ ਨਾ ਸੜੇ। ਮੂੰਹ ਵੇਖ ਕੇ ਨਜ਼ਰਾ ਸਾਫ਼ ਹੋ ਗਿਆ, ਕਿੰਨਾ ਗੋਰਾ ਹੋ ਗਿਆ। ਬੇਵਕੂਫਾ, ਇਹੋ ਹੀ ਸ਼ਾਗਿਰਦੀ ਆ। ਤੂੰ ਵਲੌਗ ਦੇ ਵਿੱਚ ਕਿਹਾ ਉਸਤਾਦ ਜੀ ਮੈਂ ਸ਼ਾਗਿਰਦੀ ਕਰਕੇ ਵਿਖਾਵਾਂਗਾ, ਵੇਖਿਓ ਫਿਰ ਨੋਟ ਕਰ ਲਓ, ਇਹੋ ਹੀ ਸ਼ਾਗਿਰਦੀ ਸੀ। ਮੈਂ ਤੇਰੇ ਕੋਲ ਕੀ ਮੰਗਿਆ? ਮੇਰੇ ਘਰ ਆ, ਮੇਰਾ ਮੋਟਰਸਾਈਕਲ ਸਾਫ਼ ਕਰ, ਮੇਰੇ ਪੈਰ ਘੁੱਟ, ਮੇਰਾ ਜਿਮ ਸਾਫ਼ ਕਰ, ਸੌਦਾ ਲਿਆ ਦੇ ਘਰ ਸਾਡੇ। ਤੇਰੇ ਕੋਲ ਕੀ ਮੈਂ ਮੰਗਿਆ? ਕੁਛ ਨਹੀਂ। ਤੈਨੂੰ ਕਿਹਾ ਸ਼ਨੀਵਾਰ ਕਾਕਾ ਮਾਲਿਸ਼ ਕਰਕੇ ਧੁੱਪੇ ਬਹਿਣਾ, ਤੂੰ ਕਿਹਾ ਠੀਕ ਹੈ ਜੀ, ਠੀਕ ਹੈ ਉਸਤਾਦ ਜੀ। ਤੂੰ ਜਿਮ ਆ ਗਿਆ। ਇਹ ਚੀਜ਼ਾਂ ਹੁੰਦੀਆਂ ਉਸਤਾਦ ਸ਼ਾਗਿਰਦੀ। ਚਲ ਉਹਦੀ ਉਹਦੇ ਨਾਲ ਬਾਅਦ ਚ ਗੱਲ ਕਰਾਂਗੇ ਆਪਾਂ, ਭਲਵਾਨ ਆ ਤੇਰੇ ਨਾਲ ਪਹਿਲਾਂ ਕਰਦੇ, ਇਹਨੂੰ ਕਹਿੰਦੇ ਉਸਤਾਦ ਸ਼ਾਗਿਰਦੀ। ਠੀਕ ਆ, ਚੱਲ ਆਖ ਸੇ ਹੁਣ ਭਾਈ ਉਹ ਪਤਾ ਗਲਤੀ ਅੰਦਰੋਂ ਮੰਨ, ਅੰਦਰੋਂ ਬਾਹਰੋਂ ਨਾ ਮੰਨਿਆ ਕਰੋ ਗਲਤੀਆਂ।
ਸਰ, ਗਲਤੀ ਹੋ ਗਈ।
ਬਾਹਰੋਂ ਮੰਨ ਮੰਨ ਕੇ ਤੇ ਮੁੜ ਕੇ ਲੋਕਾਂ ਦੇ ਭੈਣ ਚੋਦ ਵਿਊ ਵੀ ਹੁੰਦੇ ਰਹਿੰਦੇ ਨੇ ਬਾਅਦ ਚ। ਚੱਲ ਲਾਖ ਸੇ ਅੱਜ ਦਾ ਜਿਹੜਾ ਵਲੌਗ ਬਣ ਜਾ ਰਿਹਾ,
ਭਾਈ ਕੀ ਕਰ
ਇੱਧਰ ਆ, ਲੇਜ਼ਰ ਚੈੱਕ ਕਰ ਲਓ।
ਕਮਾਂਡੋ ਖੋਲੀ।
ਹਾਂਜੀ, ਅੱਜ ਦਾ ਵਲੌਗ ਜਿਹੜਾ ਬਣ ਰਿਹਾ ਜਾ ਰਿਹਾ, ਨਾਲ ਇੰਸਟਾ ਦੇ ਵਿੱਚ ਵੀਡੀਓ ਪਾਵਾਂਗੇ। ਬੱਚਿਆਂ ਦੇ ਪਚੱਤਰ ਪਰਸੈਂਟ ਐਗਜ਼ਾਮ ਹੋ ਗਏ ਆ। ਤੇਰੇ ਇੱਕੀ ਸਾਲਾਂ ਦੇ ਗੱਭਰੂ ਨੂੰ ਬਾਈ ਬਾਈ ਕਿਹਦੀ ਦੁਨੀਆ, ਹੋਰ ਵੀ ਬੜੇ ਛੋਟੇ ਮੁੰਡੇ ਆਪਣੇ ਕੋਲ ਆਏ, ਵਲੌਗ ਆਉਣਗੇ। ਸਤਾਰਾਂ ਸਾਲ ਦੀ ਉਮਰ ਦੇ ਵਿੱਚ ਅੱਜ ਕਲੈਪ ਪੁਸ਼ਅਪਸ ਅੱਧੇ ਮਿੰਟ ਦੇ ਵਿੱਚ ਜਿਹੜਾ ਵੱਧ ਮਾਰੇਗਾ, ਇਨਾਮ ਤੁਹਾਨੂੰ ਮੈਂ ਦੱਸਦਾ ਤੁਹਾਨੂੰ ਕੀ ਦੇਵਾਂਗੇ। ਜਿਮ ਆਉਣਾ ਪੈਣਾ, ਟਾਈਮ ਹੈਗਾ ਕੱਲ ਸ਼ਾਮੀ ਪੰਜ ਤੋਂ ਲੈ ਕੇ ਤੇ ਰਾਤ ਦਸ ਵਜੇ ਤੱਕ। ਮਿਸਟਰ ਕਮਾਂਡੋ, ਬਾਡੀ weight ਕੋਈ ਨਹੀਂ, ਏਜ ਲਿਮਟ ਪੰਦਰਾਂ ਤੋਂ ਸਤਾਰਾਂ, ਠੀਕ ਆ? ਕਰ ਸੈਟਿੰਗ ਕਰ ਤੇ ਬੰਦ ਕਰ ਲਵਾਂ।
ਉਸਤਾਦ ਜੀ, ਕਿੰਨੇ ਸੈਕਿੰਡ ਦਾ ਲਾਣਾ ਭਲਾ?
ਤੀਹ ਸੈਕਿੰਡ।
ਤੀਹ ਸੈਕਿੰਡ, ਠੀਕ।
ਹਾਂ, ਜਦੋਂ ਵੀਹ ਸੈਕਿੰਡ ਹੋਣਗੇ ਦੱਸ ਦੀ ਮੜਾ, ਠੀਕ ਆ?
ਠੀਕ, ਦੱਸ ਦਿਓ। ਬਣਾ ਰੀਲ ਬਣਾ ਨਾ।
ਬੰਦ ਨਾ ਕਰੀ।
ਇੱਕ ਮਿੰਟ ਪਿੱਛੇ ਹੋ, ਉਸਤਾਦ ਜੀ ਨੂੰ ਵੀ ਲੈ ਆਵਾਂ।
ਕੋਈ ਗੱਲ ਨਹੀਂ, ਉਹਨੂੰ ਲਿਆ ਦੂੰ ਮੈਂ ਮੇਰੇ ਪੇਜ ਤੇ।
ਬਸ ਬਸ, ਥੋੜਾ ਉੱਪਰ ਕਰ ਕੈਮਰਾ, ਥੋੜਾ ਉੱਪਰ ਕਰ, ਬਸ।
ਇੱਕ ਮਾਰਨਾ ਮੇਰਾ ਕੰਮ ਕਰ
ਥੋੜਾ ਰੁਕ, ਇੱਧਰ ਕਰ, ਬਸ।
ਥ੍ਰੀ ਕਰੀ ਸਟਾਰਟ। ਮੈਂ ਥ੍ਰੀ ਕਰਾਂਗਾ ਤੇ ਤੁਸੀਂ ਸਟਾਰਟ ਕਰ ਦੇਣਾ, ਠੀਕ ਆ?
ਥ੍ਰੀ ਤੇ?
ਥ੍ਰੀ ਤੇ।
ਠੀਕ।
ਇੱਕ ਦੋ ਤਿੰਨ ਸਟਾਰਟ ਨਹੀਂ ਕਹਿਣਾ, ਇੱਕ ਦੋ ਤਿੰਨ ਮਤਲਬ ਕਿ ਸਟਾਰਟ ਹੈ, ਠੀਕ ਆ?
ਥ੍ਰੀ ਤੇ ਔਨ ਕਰ, ਠੀਕ।
ਇੱਕ ਦੋ ਤਿੰਨ।
ਸਟਾਰਟ।
ਤਾੜੀ ਮਾਰ ਦੋ। ਬਹੁਤ ਵਧੀਆ ਕਮਾਂਡੋ, ਜਾ ਰਹੀ ਬੋਡੀ। ਸਪੀਡ ਆ, ਸਪੀਡ ਆ ਜਾ, ਆ ਜਾ, ਬਹੁਤ ਸਪੀਡ ਆ।
ਆਰਾਮ।
ਹੱਥ ਪੂਰਾ ਟੱਚ ਕਰਨਾ। ਥੱਲੇ ਜਾ, ਥੱਲੇ। ਹਾਂ, ਇੱਥੇ ਰੱਖ। ਹਾਂ, ਥੱਲੇ ਜਾ ਕੇ ਖਿੱਚ ਖਿੱਚ ਖਿੱਚ। ਟਾਈਮ ਸੀ ਕਿੰਨਾ ਹੋ ਗਿਆ?
ਪੰਦਰਾਂ ਸੈਕਿੰਡ।
ਖਿੱਚ ਖਿੱਚ, ਹੈਗੀ ਇੱਕ ਵਾਰੀ ਖਿੱਚ ਕੇ, ਖਿੱਚ ਕੇ ਬੈਲ ਬਣਾ ਕੇ। ਹਾਂ, ਆ ਜਾ, ਆ ਜਾ, ਆ ਜਾ, ਥੱਕਣਾ ਨਹੀਂ।
ਵੀਹ ਸੈਕਿੰਡ।
ਖਿੱਚ ਖਿੱਚ, ਬੜਾ ਟਾਈਮ ਪਿਆ। ਥੱਲੇ ਥੱਲੇ ਖਿੱਚ ਖਿੱਚ, ਕੋਈ ਗੱਲ ਨਹੀਂ, ਖਿੱਚ।
ਖਿੱਚ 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 ਖਿੱਚ। ਪੱਚੀ ਸੈਕਿੰਡ, ਸਤਾਈ ਸੈਕਿੰਡ, ਮਾਰ ਮਾਰ। ਅਠਾਈ, ਡਨ। ਤੀਹ ਸੈਕਿੰਡ।
ਬਤਾਲੀ।
ਬਤਾਲੀ ਹੋ ਗਿਆ।
ਬਤਾਲੀ।
ਹਾਂ, ਬਤਾਲੀ ਹੈ, ਤੁਸੀਂ ਚੈੱਕ ਕਰ ਲਓ।
ਤੀਹ ਸੈਕਿੰਡ ਤੇ ਬਤਾਲੀ।
ਇਹ ਰੁਕਦਾ ਨਾਲ
ਕੋਈ ਨਹੀਂ, ਤੈਨੂੰ ਮੈਂ ਦੱਸਦਾ, ਕਦੇ ਟਾਈਮ ਨੋਟ ਕਰੇ, ਟਾਈਮ ਆਪੇ ਹੋਵੇ ਤਾਂ ਆਪਣਾ ਬੈਸਟ ਕਰੀਏ ਹੁੰਦਾ।
ਪੰਜਾਹ ਕ੍ਰੋਸ ਕਰ ਹੂੰ
ਗੇਮ ਦੀ ਲੋੜ ਨਹੀਂ ਦੁਬਾਰਾ ਬਲੌਗ ਦੇ ਵਿੱਚ।
ਗਿਣ ਲਾਂਗੇ, ਵੈਸੇ ਚਾਲੀ ਦੇ ਆਸ-ਪਾਸ ਤੇ ਹੋ ਗਏ ਸੀ।
ਇਹ ਬਤਾਲੀ ਮੈਂ ਵੈਸੇ ਤੁਸੀਂ ਵੇਖ ਲਿਓ, ਬਤਾਲੀ
ਤੁਸੀਂ ਗਿਣੇ ਨਾ? ਆਹੋ, ਚਾਲੀ ਦੇ ਆਸ-ਪਾਸ ਤੇ ਹੋ ਗਏ।
ਇਹਨੇ ਬਤਾਲੀ ਮਾਰਿਆ, ਦੱਸੀ ਸਰਦਾਰ ਕਹਿੰਦਾ ਨਾ।
ਇਹਨੇ ਬਤਾਲੀ
ਨਹੀਂ, ਫਿਰ ਤੋਂ ਵੇਲੇ ਬਲੌਗ ਚ ਕਨਫਰਮ ਹੋ ਜਾਏਗਾ ਨਾ?
ਚਾਲੀ ਤੋਂ ਤਾਂ ਉੱਤੇ ਮਾਰ ਲਿਆ।
ਉਹ ਮੈਂ ਚੈਲੰਜ ਪਾਉਣਾ ਨਾ, ਦੱਸ ਬੋਲਣਾ ਯਾਰ ਨਾ।
ਇੱਕ ਵਾਰੀ ਵੇਖ ਲਓ, ਕੱਢ ਕੇ ਵੇਖ ਲਓ, ਹੈਨਾ?
ਵੇਖ,
ਇਹ ਰੈਗੂਲਰ ਜਦੋਂ ਮੈਂ ਵੇਖਣ ਡਿਆ ਭਾਈ ਨੂੰ ਦੋ ਹਜ਼ਾਰ ਪੰਜ ਛੇ ਦਾ, ਇਹ ਉਦੋਂ ਵੀ ਇਦਾਂ ਦੇ ਤੇ ਹੁਣ ਵੀ ਇਦਾਂ ਦੇ ਆ। ਸਟਾਈਲ ਕਿੰਗ ਐਵੇਂ ਨਹੀਂ ਕਹਿੰਦੇ, ਪਹਿਲਾਂ ਸਲਵਾਰਾਂ ਕਿੰਨੀਆਂ ਚੱਲਦੀਆਂ ਹੁੰਦੀਆਂ ਸੀ, ਲੰਬੇ ਵਾਲ ਹੁੰਦੇ ਸਟਾਰ ਦੇ, ਹੁਣ ਫੇਰ ਚੇਂਜ ਕਰਕੇ ਫੇਰ ਨਵੀਂ ਮੂਵਮੈਂਟ ਚ ਆ ਗਏ ਆ ਤੇ ਅੱਜ ਵੀ ਜਵਾਨ ਆ ਤੇ ਸਾਡੇ ਤੋਂ ਪਤਾ ਨਹੀਂ ਕਿੰਨੇ ਕੁ ਤਕੜੇ ਆ। ਬਾਕੀ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਜਿੰਨਾ ਬੋਲਣਾ ਭੌਂਕਣਾ ਭੌਂਕੀ ਜਾਣ, ਸਾਨੂੰ ਕਿਸੇ ਦੇ ਕਿਸੇ ਪਰਵਾਹ ਨਹੀਂ ਹੈਗੀ।
ਇੱਕ ਵਾਰੀ ਤਾਲੀਆਂ ਹੋਈਆਂ ਉਸਤਾਦ ਜੀ ਦੇ ਨਾਮ ਤੇ।
ਚਲੋ ਇਹ ਆਪਾਂ ਕੋਈ ਉਹ ਨਾ ਲੜਾਈ ਝਗੜੇ ਵਾਲੀ ਗੱਲ ਨਹੀਂ ਕਰਦੇ, ਆਪਾਂ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਹਾਂ। ਵੇਖੋ, ਪਹਿਲ ਮੈਂ ਕਿਤੇ ਨਹੀਂ ਕਰਦਾ, ਕਦੀ ਮੈਂ ਕਿਸੇ ਜਿਮ ਦਾ ਨਾਂ ਨਹੀਂ ਲੈਂਦਾ ਕਦੀ। ਕੋਈ ਵੇਖ ਲਿਓ, ਅੱਜ ਤੱਕ ਇੰਸਟਾਗ੍ਰਾਮ ਤੇ ਦੋ ਹਜ਼ਾਰ ਤੇ ਨੌ ਪੋਸਟਾਂ ਮੇਰੀਆਂ, ਕਿਸੇ ਬੰਦੇ ਦੀ ਮੈਂ ਵੀਡੀਓ ਜੋੜੀ ਹੋਵੇ, ਕਿਸੇ ਦਾ ਨਾਂ ਲਿਆ ਹੋਵੇ, ਮੈਂ ਅੱਜ ਇੰਸਟਾਗ੍ਰਾਮ ਬੰਦ ਕਰ ਦੂੰਗਾ। ਇਹ ਵੀ ਨਹੀਂ ਕਿ ਕੋਈ ਕੰਟਰੋਵਰਸੀ ਚੱਲੀ ਜਾਂ ਕੋਈ ਲੜਨ ਦੀ ਗੱਲ ਆ, ਕਿਉਂਕਿ ਕਿਸੇ ਵੇਲੇ ਆਪਾਂ ਨੂੰ ਜਵਾਬ ਦੇਣਾ ਪੈਂਦਾ। ਇੰਸਟਾਗ੍ਰਾਮ ਤੇ ਰੀਲ ਪੈਂਦੀ ਇੱਕ ਮਿੰਟ ਦੀ, ਵਲੌਗ 'ਚ ਭਾਵੇਂ ਘੰਟਾ ਬੋਲੀ ਜਾਓ। ਤੇ ਗੱਲ ਤਾਂ ਹੁੰਦੀ ਜਦੋਂ ਬੰਦਾ ਇੱਥੇ ਆਵੇ, ਕਰੇ ਫਿਰ। ਐਵੇਂ ਹੀ ਵੇਖੋ, ਸਾਰੇ ਡੱਬੇ ਚੈੱਕ ਕਰ ਲਿਓ, ਜਿੱਥੇ ਮੇਰੀ ਵੀਡੀਓ ਆ ਉਹੀ ਚੱਲੀ ਏ।
ਸਹੀ ਗੱਲ।
ਹੂੰ।
ਜਿਹਦੇ
ਬਾਕੀ ਸਾਰੇ ਡੱਬੇ ਸੱਤਰ ਹਜ਼ਾਰ, ਪੰਜਾਹ ਹਜ਼ਾਰ ਤੇ ਪੰਜ ਸੌ, ਤੇ ਜਿੱਥੇ ਮੇਰੀ ਵੀਡੀਓ ਪਾਈ ਹੈ ਨਾ, ਉਹ ਚਾਰ ਲੱਖ ਵਿਊ ਆ। ਤੇ ਜੇ ਕਿਤੇ ਫੋਟੋ ਲਾ ਦਿੰਦੇ ਨਾ, ਮਿਲੀਅਨ ਜਾਣੀ ਵੀਡੀਓ
ਉਸਤਾਦ ਜੀ, ਸੱਤਰ ਹਜ਼ਾਰ ਵੀ ਨਹੀਂ ਗਏ ਉਹਦੇ ਤੇ।
ਹੈ।
ਸੱਤਰ ਹਜ਼ਾਰ ਵੀ ਨਹੀਂ ਗਏ ਉਹਦੇ।
ਫੋਟੋ ਨਹੀਂ ਨਾ ਲਾਈ।
ਸੱਤਰ ਹਜ਼ਾਰ ਨਹੀਂ ਗਏ।
ਫੋਟੋ ਨਹੀਂ ਨਾ ਲਾਈ।
ਫੋਟੋ ਨਹੀਂ ਨਾ ਲਾਈ ਤਾਂ ਕਰਕੇ।
ਤੇ ਮੈਂ ਤੇ ਇਹੋ ਹੀ ਕਹਿਣਾ, ਵੇਖੋ ਸਤਾਰਾਂ ਸਾਲ ਦਾ ਮੁੰਡਾ ਜੀ ਚੈਲੰਜ ਕਰਦਾ। ਮੈਂ ਚੇਲੇ ਜਿਹੜੇ ਨਾ ਪੂਰੇ ਓਕੇ ਰਿਪੋਰਟ ਜਿਹੜੇ ਉਹ ਟੰਗੇ ਆ ਵੀ ਇਹ ਨਹੀਂ ਬੈਂਚਾਂ ਬੁੰਚਾਂ, ਮੈਂ ਤਾਂ ਫ੍ਰੀ ਵੇਟ ਹੀ ਜ਼ਿਆਦਾ ਪਾਉਣਾ ਹੁੰਦਾ ਕਿ ਮੁੜ ਕੇ ਕਿਸੇ ਦੇ ਜਿਮ ਜਾਓਗੇ, ਉਹਨੇ ਕਹਿਣਾ हमारी राड ना अठारह किलो की है, आपकी पंद्रह की है, नहीं ये वेट ना वीवा का है, ये ਚੈਲੰਜ का नहीं है। ਆਪਾਂ ਵੈਸੇ ਹੀ ਜਾਣਾ, ਛੱਡ ਦੋ ਸਾਰੀਆਂ ਚੀਜ਼ਾਂ। ਫ੍ਰੀ ਵੇਟ ਜਿੱਥੇ ਮਰਜ਼ੀ ਬੱਸ ਹੋਵੇ, ਟਰੱਕ ਹੋਵੇ, ਮੋਟਰਸਾਈਕਲ ਹੋਵੇ, ਕਾਰ ਹੋਵੇ, ਸਕੂਟਰ ਹੋਵੇ, ਜਹਾਜ਼ ਹੋਵੇ, ਹੈਲੀਕਾਪਟਰ ਹੋਵੇ, ਭੈਣ ਤਿੰਨ ਫੁੱਟ ਹੱਥ ਖੋਲੋ, ਉੱਥੇ ਬੰਦੇ ਨੂੰ ਫੜ ਕੇ ਢਾਲੋ। ਇਸ ਕਰਕੇ ਐਵੇਂ ਆਪਾਂ ਪੰਗੇ ਨਾ ਲਈਏ, ਨਾ ਪੰਗਿਆਂ 'ਚ ਨਾ ਪਈਏ, ਤੇ ਆਰਾਮ ਨਾਲ ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰਨ ਡਿਆ। ਉਹ ਥੱਲੇ ਮੁੰਡੇ ਜਿਹੜੇ ਵਿਚਾਰੇ ਆ, ਇੱਕ ਕਮੈਂਟ ਲਿਖੀ ਜਾਂਦਾ, ਕੋਈ ਮੈਨੂੰ ਗਾਲਾਂ ਕੱਢੀ ਜਾਂਦਾ, ਕੋਈ ਉਹਨੂੰ ਕੱਢੀ ਜਾਂਦਾ। ਮੈਂ ਚਲੋ ਪੜ੍ਹੇ ਨਹੀਂ, ਮੈਂ ਕੱਲ੍ਹ ਐਤਵਾਰ ਮਾੜੇ ਮੋੜ ਜੇ ਪੜ੍ਹੇ ਆ। ਤੇ ਇਹਨਾਂ ਦਾ ਕੋਈ ਫਾਇਦਾ ਨਹੀਂ ਇਹਨਾਂ ਨੂੰ। ਆਪਾਂ ਇਹ ਚੀਜ਼ਾਂ ਨੇ ਆਪਾਂ ਨੂੰ ਅੱਗੇ ਨਹੀਂ ਲੈ ਕੇ ਜਾਣਾ, ਇਹ ਚੀਜ਼ਾਂ ਨੇ ਆਪਾਂ ਨੂੰ ਪਿੱਛੇ ਖੜਨਾ ਵਾ। ਹਾਂ, ਡੈਡ ਲਾਓ, ਆਹ ਲਾਓ ਯਾਰ, ਇਦਾਂ ਥੋੜੀ ਹੁੰਦਾ ਯਾਰ। ਆਹ ਬੰਦਾ ਸੁਨਿਆਰਾ ਵਾ, ਮੈਂ ਇਹਨੂੰ ਕਹੂੰਗਾ ਟਮਾਟਰ ਦੇ ਦੇ ਕਿਲੋ, ਟਮਾਟਰ ਥੋੜੀ ਵੇਚਦਾ ਉਹ। ਆਪੋ ਆਪਣੀ ਗੇਮ ਹੁੰਦੀ ਆ। ਕਈ ਵਾਰ ਕਮੈਂਟ ਕਰਨਗੇ ਟੀ-ਸ਼ਰਟ ਲਾ ਕੇ ਵਿਖਾਓ। ਉਹ ਯਾਰ ਮੈਂ ਬਾਡੀ ਬਿਲਡਰ ਥੋੜੀ ਹੈਗਾ ਵਾ, ਟੀ-ਸ਼ਰਟ ਲਾ ਕੇ ਵਿਖਾਓ। ਹੁਣ ਆਹ ਮੁੰਡਾ ਮਾੜੀ ਮਾੜਾ ਕੈਮਰਾ ਚੱਲ, ਵਧੀਆ ਬੋਡੀ ਦੀ ਆ, ਵੇਖੋ ਕਟਿੰਗ ਕਿੱਡੀ ਸੋਹਣੀ ਆ ਇਹਦੀ, ਕਿੱਡੀ ਸੋਹਣੀ ਕਟਿੰਗ ਆ। ਪੋਜ਼ ਮਾਰੇਗਾ ਤੇ ਇਹਦੀ ਕਟਿੰਗ ਦੇ ਵਿੱਚੋਂ ਇਹਨੇ ਮੈਨੂੰ ਕੱਟ ਦੇਣਾ ਮੇਰੇ ਚੇਲੇ ਨੇ। ਬੈਂਚ ਕਿੰਨੇ ਲਾਉਂਦੇ ਤੁਸੀਂ?
ਬੈਂਚ ਮੇਰੇ ਹੈਗੀ ਜੇ ਪੰਜਾਹ ਕਿਲੋ।
ਪੰਜਾਹ ਕਿਲੋ ਬੈਂਚ ਲਾਉਂਦੇ ਆ, ਤੇ ਪੰਜਾਹ ਕਿਲੋ ਦੇ ਮੈਂ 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 ਵਾਰਮ ਅਪ ਨਹੀਂ ਹੁੰਦਾ, ਮੈਂ ਸਿੱਧੀ ਬੈਂਚ ਡੇਢ ਲਾਉਣਾ ਹੁੰਦਾ। ਉਹ ਆਪਣਾ ਬਾਦਸ਼ਾਹ ਬੰਦਾ, ਮਸਲ ਕਟਿੰਗ ਸੋਹਣੀ ਆ, ਉਹ ਆਪਣਾ ਬੰਦਾ ਵਾ। ਆਹ ਬੰਦੇ 'ਚ ਆਪਣੀ ਕੁਆਲਿਟੀ ਆ। ਰੰਧਾਵਾ ਸਾਹਿਬ ਆ, ਮੇਰੇ ਨਾਲ ਭਾਵੇਂ ਵਰਕਆਊਟ ਕਰਦੇ ਰਹੇ ਆ, ਇਹ ਜਰਕ ਬੜੀ ਸੋਹਣੀ ਮਾਰਦੇ ਹੁੰਦੇ ਸੀ, ਸਕੁਐਟ ਬੜੇ ਸੋਹਣੇ ਲਾਉਂਦੇ ਆ, ਹੁਣ ਵੀ ਇੱਕ ਸੌ ਅੱਸੀ, ਇੱਕ ਸੌ ਨੱਬੇ, ਸੱਤਰ ਦੇ ਪਾ ਲੈਂਦਾ ਵਾ। ਆਪੋ ਆਪਣੀ ਗੇਮ ਹੁੰਦੀ ਆ। ਨਾਲੇ ਆਪਾਂ ਮੰਨ ਲਓ ਪੰਜਾਬ ਦੇ ਆ, ਪੰਜਾਬੀ ਆ, ਸ਼ਹਿਰ ਦੇ ਆ, ਆਪਾਂ ਮਿਲ ਵਰਤ ਕੇ ਰਹੀਏ ਸਾਰੇ ਜਣੇ। ਸਗੋਂ ਬੇਵਕੂਫ ਮੇਰੇ ਨਾਲ ਸਗੋਂ ਬਣਾ ਕੇ ਰੱਖੋ, ਮੈਨੂੰ ਵੀਡੀਓ ਕਲੈਬ ਕਰੋ, ਮੇਰੇ ਨਾਲ ਬਣਾਓ, ਮੇਰੇ ਨਾਲ ਕਰੋ, ਮੈਂ ਤੁਹਾਨੂੰ ਫੇਮਸ ਤਰੀਕੇ ਨਾਲ ਕਰਾਂ। ਹਾਂਜੀ, ਕੋਚ ਸਾਹਿਬ ਨਾਰਾਜ਼ ਹੀ ਹੋ ਗਏ ਆ, ਕੋਚ ਸਾਹਿਬ ਪਤਾ ਨਹੀਂ ਕੀ ਕਰ ਗਏ ਆ। ਪਰ ਮੈਂ ਰਾਜ ਨੂੰ ਪੁੱਛਿਆ, ਮੈਂ ਕਿਹਾ ਤੂੰ ਬਲੌਗ ਮਾਰਿਆ? ਕਹਿੰਦਾ ਨਹੀਂ। ਮੈਂ ਕਿਹਾ ਮੈਨੂੰ ਤਾਂ ਮੈਂ ਵੀ ਨਹੀਂ ਕੀਤਾ ਬਲੌਗ। ਇਹ ਕਹਿੰਦਾ ਬਲੌਗ ਆ ਯਾਰ। ਕਮਾਂਡਰ ਨੂੰ ਪੁੱਛਿਆ, ਕਹਿੰਦਾ ਮੈਂ ਵੀ ਨਹੀਂ ਕੀਤਾ। ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ, ਇਹ ਨੱਤੀ ਬੇਕਾਰ ਗੱਲਾਂ ਤੁਹਾਨੂੰ ਅੱਗੇ ਨਹੀਂ ਬੇਟਾ ਲੈ ਕੇ ਜਾਣਗੀਆਂ। ਮੇਰੇ ਹਿਸਾਬ ਨਾਲ ਮੇਰਾ ਬੱਤੀ ਸਾਲ ਦਾ ਤਜਰਬਾ ਨਾ, ਉਹ ਮੁੰਡੇ ਦੀ ਉਮਰ ਸੋਚਿਆ ਵੱਧ ਤੋਂ ਵੱਧ ਪੱਚੀ ਛੱਬੀ ਸਾਲ ਹੋਣੀ ਹੈ।
ਬਸ ਇੱਥੇ ਹੀ ਆ ਭਾਜੀ, ਉਹ ਮੈਚੁਰ ਤਾਂ ਲੱਗਦਾ ਕਿ ਉਹ ਥੋੜਾ ਸਾਈਕਲ ਚੜ ਗਿਆ ਜਾਂਦਾ।
ਹਾਂ, ਇਸ ਇਸ ਕਰਕੇ ਹੰਬਲ ਰਿਕਵੈਸਟ ਆ ਵੀਰ ਮੇਰਿਓ, ਜੇ ਚੈਲੰਜ ਪਾਉਣੇ ਨਾ ਤੇ ਆਪਣੇ ਫਾਦਰ ਸਾਹਿਬ ਸਾਡੇ ਰਿਸਪੈਕਟੇਬਲ ਜਿਹੜੇ ਵੀ ਭਾਜੀ ਆ, ਆਪਣੇ ਡੈਡੀਆਂ ਨਾਲ ਮੇਰੇ ਚੈਲੰਜ ਪਾਇਆ ਕਰੋ, ਫਿਰ ਮੈਂ ਵੇਖਾਂ ਕੀ ਆ। ਚਾਲੀ ਸਾਲ ਤੋਂ ਬਾਅਦ ਤੁਸੀਂ ਵੈਸੇ ਖਹਿੜਾ ਛੱਡ ਜਾਂਦੇ ਨੇ, ਭਾਜੀ ਨਹੀਂ ਹੁਣ ਉਮਰ ਹੋ ਗਈ, ਵਿਆਹ ਹੋ ਗਿਆ ਭਾਈ, ਨਿਆਣੇ ਵੱਡੇ ਹੋ ਗਏ ਆ, ਚਾਲੀ ਸਾਲ ਉਮਰ ਹੋ ਗਈ ਆ। ਅਸੀਂ ਚਾਲੀ ਸਾਲ ਤੋਂ ਸ਼ੁਰੂਆਤਾਂ ਕਰਦੇ ਆ।
ਇਸ ਕਰਕੇ ਵਲੌਗ ਸਾਨੂੰ ਬੋਲਣਾ ਪੈਂਦਾ। ਇਹ ਟੌਪਿਕ ਇੱਥੇ ਬੰਦ ਕਰ ਦੋਗੇ ਵਧੀਆ ਵਾ, ਨਹੀਂ ਤੇ ਕੋਈ ਫਾਇਦਾ ਨਹੀਂ ਹੈ। ਕੰਟਰੋਵਰਸੀ 'ਚ ਨਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਐਵੇਂ ਆਪਾਂ ਇੱਥੋਂ ਟਾਈਪਿੰਗ ਕਰੀ ਜਾਵਾਂਗੇ, ਤੁਸੀਂ ਉੱਥੋਂ ਕਰੀ ਜਾਣੀ ਹੈ, ਫਾਇਦਾ ਕੋਈ ਨਹੀਂ ਹੈਗਾ। ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰਦਾ।
ਨਾਲੇ ਉਸਤਾਦ ਜੀ, ਤੁਹਾਡੇ ਸਾਹਮਣੇ ਇੰਨੇ ਆਰਗੇਨਾਈਜ਼ ਕਰਦੇ ਆ ਲੋਕੀ ਆ ਕੰਪੀਟੀਸ਼ਨ, ਤੁਸੀਂ ਉੱਥੇ ਜਾ ਕੇ ਖੇਡਦੇ ਕੋਈ ਜੋ ਸ਼ਹਿਰ 'ਚ ਢਾਈ ਢਾਈ ਸੌ ਵਾਲੇ, ਤਿੰਨ ਸੌ ਕਿਲੋ ਲਾਉਣ ਵਾਲੇ ਬੰਦੇ ਬੈਠੇ ਆ।
ਹੂੰ ਬਿਲਕੁਲ ਬਿਲਕੁਲ।
ਉੱਥੇ ਜਾਓ ਤੁਸੀਂ, ਸਟੇਜ ਤੇ ਚੜੋ, ਉਹ ਪੰਗਾ ਹੈ ਸਟੇਜ ਤੇ ਚੜ੍ਹ ਨਹੀਂ ਦੇਣਾ। ਜੇ ਚੜ੍ਹ ਗਏ ਜੋ ਤੇ ਫਿਰ ਉਹਨਾਂ ਡੋਬ ਵਾਲੇ ਆਣਾ, ਡੋਬ ਵਾਲੇ ਆ ਗਏ, ਬਸ ਫਿਰ ਭੱਜਣਾ ਪੈਣਾ ਉਹਨੂੰ।
ਫੇਰ ਭੱਜਣਾ।
ਸਿਆਪਾ ਤਾਂ ਹੈਗਾ ਉਹਦਾ, ਹੁਣ ਕੀ ਵਾ ਫਿਰ ਉਹ ਗਲੀ ਮਹੱਲੇ ਸ਼ੇਰ ਬਣਾਉਂਦੇ ਨੇ ਉਦੋਂ।
ਫਿਰ ਫਿਰ ਕਹਿਣਾ ਉਹ ਮੇਰੇ ਨਾਲ ਜ਼ੁਕਾਮ ਲੱਗ ਗਿਆ।
ਜ਼ੁਕਾਮ ਲੱਗ ਗਿਆ ਜੀ, ਮੋਢਾ ਪੀੜ ਹੁੰਦਾ ਸੀ, ਇੰਜਰੀ ਆ ਗਈ। ਚਲੋ ਮੈਂ ਮਾਣ ਨਹੀਂ ਕਰਦਾ, ਹੁਣ ਤੁਹਾਡੇ ਸਾਹਮਣੇ ਵੇਖੋ ਲਾਈਵ ਮੈਂ ਭਾਵੇਂ ਕਿੰਨੇ ਖਲੋ ਗਿਆ, ਮੈਂ ਮਾੜਾ ਜਿਹਾ ਗਰਮ ਹੋ ਗਿਆ ਨਾ ਤੇ ਮੈਂ ਚਾਲੀ ਵਾਲੇ ਸ਼ੋਲਡਰ ਦੇ ਹੁਣੇ ਰੈਪੀਟੀਸ਼ਨ ਕਰ ਦੇਣੀ ਆ, ਕੋਈ ਚੱਕਰ ਹੀ ਨਹੀਂ ਹੈਗਾ। ਤੇ ਦੁਨੀਆ ਡਰਦੀ ਆ, ਜਦੋਂ ਅੱਸੀ ਕਿਲੋ weight ਫੜਨਾ ਨਾ ਖਲੋ ਕੇ, ਤੇ ਡਰਦੇ ਆ, ਕੰਬਦੇ ਆ, ਜਿੰਮ ਦੇ ਵਿੱਚ ਹੀ ਮੁੰਡੇ ਕੰਬ ਜਾਂਦੇ ਆ। ਤੇ ਇਹ ਤੋਂ ਬਾਅਦ ਵੈਸੇ ਇਹ ਚੀਜ਼ ਆਪਾਂ ਨਾ ਟੌਪਿਕ ਤੇ ਬੋਲਣਾ ਨਹੀਂ ਆ, ਤੇ ਉਹ I don't care any people.
ਹੂੰ।
ਮੈਂ ਕਹਿੰਦਾ ਤੁਸੀਂ ਵੀ ਇਹਨਾਂ ਲੋਕਾਂ ਨੂੰ ਵੇਖਿਆ ਕਰੋ, ਆਪਣੇ ਰਾਹ ਤੇ ਚੱਲਦੇ ਰਿਹਾ ਕਰੋ। ਛੇ ਮਹੀਨੇ ਸਾਲ ਬਾਅਦ ਇਹ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ, ਜਿੱਦਾਂ ਸਾਲ ਬਾਅਦ ਛੇ ਮਹੀਨੇ ਬਾਅਦ ਮੌਸਮ ਚੇਂਜ ਹੁੰਦਾ ਨਾ, ਇਹ ਹੁੰਦਾ ਰਹਿੰਦਾ ਵਾ। ਤੇ ਐਵੇਂ ਦਿਲ ਤੇ ਨਾ ਲਾਇਆ ਕਰੋ, ਨਾ ਕਿਸੇ ਨੂੰ ਜਵਾਬ ਦਿਆ ਕਰੋ, ਆਪਣਾ ਕੰਮ ਕਰਦਿਆ ਕਰੋ, ਕੋਈ ਚੱਕਰ ਨਹੀਂ ਆ। ਇਹ ਆਪਣੇ ਗੁਰੂਆਂ ਪੀਰਾਂ ਨਾਲ ਵੀ ਹੋਇਆ, ਸੱਚਿਆਂ ਨਾਲ ਹੋਇਆ, ਸਾਰਿਆਂ ਨਾਲ ਹੋਇਆ, ਇਹ ਹੁੰਦਾ ਹੀ ਰਹਿਣਾ, ਠੀਕ ਆ। ਤੇ ਪ੍ਰਮਾਤਮਾ ਕਹਿੰਦੇ ਸੱਚੇ ਮਾਰਗ ਚੱਲਦੇ ਉਸਤਤ ਕਰੇ ਜਹਾਨ। ਸਾਨੂੰ ਪਤਾ ਹੈ ਕਿਹਨੂੰ ਯੂਜ਼ ਕਰਦੇ ਆ, ਨਹੀਂ ਕਰਦੇ, ਕੀ ਆ ਉਹ ਸਾਨੂੰ ਪਤਾ। ਬਾਕੀ ਜਿਹੜੀ ਕਮਾਂਡੋ ਨੇ ਗੱਲ ਕਹੀ ਕਿ ਪੈਸਾ ਨਾਲ ਕੋਈ ਮਤਲਬ ਨਹੀਂ ਹੈ, ਮੈਂ ਉਹ ਗੱਲ 'ਚ ਪੂਰਾ ਸਹਿਮਤ ਨਹੀਂ ਆ। ਪੈਸਾ ਲੋੜ ਆ, ਹਰ ਬੰਦਾ ਪੈਸਾ ਕਮਾਉਂਦਾ, ਪੈਸਾ ਕਮਾ ਕੇ ਬੰਦੇ ਦੇ ਪੱਲੇ ਪਾਓ, ਪੈਸਾ ਦੁਖਦਾ ਨਹੀਂ।
ਜਿਹੜਾ ਤਨਖਾਹ
ਜਿੰਮ ਖੋਲਿਆ ਪੈਸਾ ਕਰਕੇ ਖੋਲਿਆ।
ਕੋਚਾਂ ਦੀ ਤਨਖਾਹ ਵੀ ਦੇਣੀ ਭਾਈ ਨੇ।
ਹਾਂ, ਕੋਚ ਸਾਹਿਬ ਦੀ ਤਨਖਾਹ ਵਾ, ਬਿੱਲ ਆ ਮੇਰੇ ਖਿਆਲ ਨਾਲ ਦੋ ਦੋ ਮੀਟਰ ਲੱਗੇ ਆਪਣੇ।
ਜਦੋਂ ਕੋਚ ਸਾਹਿਬ ਭਾਈ ਵਾਲਾ ਆਂਦੇ ਵਿਆਹ ਸ਼ਾਦੀ ਤੇ ਉਦੋਂ।
ਤੂੰ ਹੀ ਦੇਣਾ ਹਰ ਵਾਰੀ, ਕਦੀ ਪੈਂਤੀ, ਕਦੀ ਪੱਚੀ, ਕਦੀ ਵੀਹ, ਇੱਕ ਮੀਟਰ ਦਾ। ਟ੍ਰੈਡਮਿਲ ਚੱਲਦੇ ਅੰਦਰ, ਗੱਡੀਆਂ 'ਚ ਕਿੰਨਾ ਤੇਲ ਪੈਂਦਾ।
ਐਡਵਾਂਸ ਪੇਮੈਂਟ ਕਰਦੇ ਭਾਈ ਜੀ।
ਤੂੰ ਬੁਲਟ ਲਿਆ ਹਣ, ਤੂੰ ਵੀ ਹਫ਼ਤੇ ਬਾਅਦ ਸੌ ਰੁਪਏ ਧਾਰਾ ਮੰਗਦਾ, ਫਿਰ ਦਿੰਦਾ ਵੀ ਨਹੀਂ ਹੁੰਦਾ, ਠੀਕ ਆ। Thank you so ਮੱਚ। ਹੁਣ ਆਪਾਂ ਮੈਂ ਵਰਕਆਊਟ ਕਰ ਲਾਂ, ਤੇ ਬਾਕੀ ਜੇ ਕਿਸੇ ਦੇ ਦਿਲ ਤੇ ਗੱਲ ਲੱਗੀ ਹੋਵੇ ਤੇ ਉਹਦੇ ਲਈ ਤੇ ਮੈਂ ਤੁਹਾਨੂੰ ਇਹੋ ਕਹਿ ਇੱਕੋ ਵਰਡ ਅੰਗਰੇਜ਼ਾਂ ਕੋਲ ਸਿੱਖਿਆ, ਸੌਰੀ। ਮੈਂ ਕਹਿੰਦਾ ਨਹੀਂ ਹੁੰਦਾ, ਪਰ ਫਿਰ ਵੀ ਤੁਹਾਡਾ ਦਿਲ ਨਾ ਦੁਖੇ ਤੇ ਖੁਸ਼ ਰਹੋ ਸਾਰੇ ਜਣੇ। ਮੇਰੇ ਕਰਕੇ ਨਾ ਐਵੇਂ ਪੰਗੇ ਪੁੱਠੇ ਨਾ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲੇ ਯਾਰ ਪੈਸੇ ਲਾਈਓ। ਮੇਰੇ ਨੂੰ ਵੀ ਆਹ ਆਹ ਵੇਖੋ, ਸਾਡੇ ਮੁੰਡਿਆਂ ਦਾ ਜੋਸ਼ ਵੇਖੋ। ਮੈਂ ਅੰਦਰ ਆ, ਕੱਪੜੇ ਲਾ ਕੇ ਬਣੀ ਕੀ ਜੋਸ਼ ਆ, ਦਿਮਾਗ ਖਰਾਬ, ਕੱਪੜੇ ਲਾ ਕੇ ਪੋਜ ਮਾਰੀ ਜਾਣ ਡਿਆ। ਵੇਖੋ ਜੈਸੀ ਸ਼ੇਪ ਵੇਖੋ ਕਿੱਡੀ ਵਧੀਆ ਟਾਈਟ ਹੋ ਗਈ ਨਾ। ਪੋਜ ਮਾਰ, ਪੋਜ ਡੋਲਾ, ਪੋਜ ਮਾਰ। ਉਹ ਕਾਲਰ ਵਾਲ ਤਾੜੀਆਂ ਮਾਰੋ, ਤਾੜੀਆਂ ਯਾਰ। ਗੱਲ ਉਹ ਨਹੀਂ ਆ, ਉਹਨੇ ਉਹਨੇ ਨਹੀਂ ਵੇਖਿਆ ਮੇਰਾ ਢਿੱਡ ਆ ਕੀ ਆ, ਉਹਨੇ ਜੋਸ਼ ਆ। ਮੈਂ ਕੱਪੜੇ ਲਾ ਕੇ ਵੇਖਾਂ ਇੱਕ ਦੋ ਮਹੀਨੇ 'ਚ ਕੀ ਕੀਤਾ। ਹੋਰ ਕਿਹੜਾ ਡੋਲਾ ਪੋਜ ਮਾਰ, ਖੁਰਕੀ ਨਾ ਐਦਾਂ ਕਿਆ ਕੱਸ ਕੇ। ਹੋਰ ਕੀ ਵਿਖਾਏਗਾ? ਲੈ ਕੇ ਵਿਖਾ ਬਸ ਹੀ ਹੋ ਜਾਂਦੀ।
ਕੱਸ ਇਹ ਜੋ ਕੱਸ ਡੋਲੇ ਨੂੰ ਕੱਸ ਨੂੰ। ਹਾਂ ਹਾਂ, ਕੱਸ ਇਹਨੂੰ, ਕੱਸ ਦੇ ਪੁੱਤ ਜੋਸ਼ ਇਹਨੂੰ ਕੱਸ ਦੇ, ਡੋਲਿਆਂ ਨੂੰ ਕੱਸ, ਇੱਥੇ ਕੱਸ ਪਾ ਦੇ।
ਫੜ ਕੇ।
ਹਾਂ, ਕਮਾਂਡੋ ਮਾਰੀ ਮੜਿਆ ਕੱਸ, ਇਥੋਂ ਕੱਸ ਇਦਾਂ, ਇਹ ਇਦਾਂ ਕੱਸ, ਕੱਸ ਨੂੰ। ਹਾਂ, ਅਭਿਸ਼ੇਕ ਗੱਡੀ ਵਧੀਆ ਨਾ ਆ, ਸਾਈਡਾਂ ਸੂਡਾਂ ਘਟ ਗਈਆਂ ਨੇ, ਸੈੱਟ ਹੋਏ ਨਾ। ਹਾਂ, ਆ ਮਾਰ ਕੋਲ ਕੋਈ ਹੋਰ। ਹੁਣ ਦਸ ਖਾਣਾ ਪੀਜੇ ਪੂਜੇ ਬੰਦ ਕਰਤੇ ਆ?
ਹਾਂ, ਕਰਤੇ ਆ।
ਕਿੰਨੇ ਕਿਲੋ ਭਾਰ ਘਟਿਆ? ਜਰਾ ਉੱਚੀ ਬੋਲ।
ਪਚਵੰਜਾ ਕਿੱਲੋ।
ਪਚਵੰਜਾ ਕਿਲੋ ਭਾਰ ਘਟ ਗਿਆ, ਜ਼ੋਰਦਾਰ ਤਾੜੀਆਂ। ਹੈ?
ਹਾਈਟ ਵਧੀ ਥੋੜੀ ਜਿਹੀ।
ਉਹ ਛੇ ਫੁੱਟ।
ਹਾਈਟ ਵਧੀਆ? ਕਿੰਨੇ ਫੁੱਟ ਹਾਈਟ ਵਧੀਆ?
ਛੇ ਫੁੱਟ।
ਛੇ। ਇਹ ਬੰਦਾ ਬੜਾ ਵਧੀਆ, ਰੌਣਕੀ ਬੰਦਾ, ਜਿਮ ਦੀ ਆਨ ਤੇ ਸ਼ਾਨ। ਇਹਦੇ ਮੰਮਾ ਵੀ ਜਿਮ ਆਉਂਦੇ ਆ, ਬੜੇ ਨਾਈਸ ਆ ਤੇ ਬਹੁਤ ਵਧੀਆ, ਹਾਈਟ ਬਹੁਤ ਵਧੀਆ। ਇਹ ਜਾਣੀ ਕਿ ਭਗਤ ਆ ਵਿਚਾਰਾ, ਇਹਦਾ ਕਿਸੇ ਦੀ ਗੱਲ ਦਾ ਨਾ ਕਿਸੇ ਵੇਲੇ। ਹਾਂ, ਤੁਹਾਨੂੰ ਮੈਂ ਇੱਕ ਗੱਲ ਕਹਿਦਾ ਸਾਰਿਆਂ ਨੂੰ, ਉਧਰ ਭਾਈ ਨਾਲ ਥੋੜਾ ਵਿਚਾਰਾ ਹੋ ਗਿਆ ਬੱਚਾ, ਤੁਹਾਡੇ ਦੇ ਬੱਚੇ ਨੂੰ ਵੀ ਛੋਟਾ ਭਾਈ ਤੁਹਾਡੇ ਦੇ। ਕਿਸੇ ਵੇਲੇ ਵਿੱਚ ਕਿਸੇ ਦੇ ਬਾਜੂ 'ਚ ਜਾਵੇ ਨਾ, ਐਕਸੇ ਲਾਉਂਦਾ ਤੇ ਗੁੱਸਾ ਨਾ ਕਰਿਆ ਕਰੋ, ਕਿਉਂਕਿ ਖੁਦ ਇਹ ਦੋ ਤਿੰਨ ਵਾਰੀ ਤੇ ਮੇਰੇ 'ਚ ਹੀ ਵੱਜ ਗਿਆ ਨਾ। ਮੈਂ ਜਦੋਂ ਆਉਂਦਾ ਮੈਂ ਸਾਈਡ ਤੇ ਹੋ ਜਾਣਾ ਵਾ, ਇਹਨੇ ਹੌਲੀ ਹੌਲੀ ਆਪੇ ਠੀਕ ਹੋ ਜਾਣਾ। ਕੱਪੜੇ ਲਾ ਤੇ ਆ ਗਈ ਆ।
ਕੱਪੜੇ ਵੈਸੇ ਨਾ ਤੇ।
ਜੋਸ਼ ਆਉਣ ਡਿਆ ਸੀ, ਇੱਕ ਥਾਪੀ ਮਾਰ ਫਿਰ। ਅੱਜ ਜੋ- ਅੱਜ ਚੱਕਰ ਕੀ ਆ ਤਾਂ ਜੈ ਸ਼੍ਰੀ ਰਾਮ ਬੋਲ ਕੇ ਸਮਾਪਤੀ ਕਰਦੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਪਾਲਾ ਕੱਪੜੇ ਜੋ ਅੱਗ ਹੀ ਆ ਸਾਰੇ ਬੰਦੇ।
ਇਕਵੰਜਾ ਕਿਲੋ ਭਾਰ ਘਟਿਆ ਤੇ ਛੇ ਫੁੱਟ ਹਾਈਟ ਇਨਕਰੀਜ਼ ਹੋ ਗਈ ਆ।
I'm grateful, oh yeah, able, oh yeah, I'm stable, oh yeah.